ਹਾਂ ਬਾਈ, ਇਹ ਚਕੋਰ ਦਾ ਹੀ ਆ ਬੱਚਾ। ਆ ਦੇ ਇਹਦੀ ਆਵਾਜ਼ ਲੱਗੇ ਆ। ਐਨੇ ਅੰਡੇ ਬਾਈ ਖਰਾਬ ਨਿਕਲ ਗਏ, ਦੇਖ ਲਓ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਦਾਣੇ ਤਾਂ ਆਪਾਂ ਨੇ ਵੇਟ ਕੇ ਹਟੇ ਆ, ਦਾਣਾ ਪਾਤਾ ਤੇ ਬਾਕੀ ਆਂਡੇ ਕੱਢੇ ਆ ਬਾਈ ਅੱਜ ਜਿਹੜੇ ਸਾਰੇ ਖਰਾਬ ਹੋ ਗਏ ਸੀਗੇ। ਮਸ਼ੀਨ ਦੱਸਿਆ ਸੀਗਾ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਆਪਣੀ ਇੱਕ ਹਫਤਾ ਓਵਰਹੀਟ ਚੱਲ ਗਈ ਸੀਗੀ। ਤੇ ਫਿਰ ਰਾਤੀ ਮੈਂ ਸਾਰੇ ਇੱਕ ਵਾਰ ਮਸ਼ੀਨ ਦੇ ਨਾ ਆਂਡੇ ਚੈੱਕ ਕਰ ਲਏ ਵੀ ਜਿਹੜੇ ਜਿਹੜੇ ਖਰਾਬ ਸੀਗੇ ਮੈਂ ਆਪਾਂ ਨੇ ਸਾਰੇ ਕੱਢਤੇ ਟੋਟਲੀ, ਹਨਾ। ਤੇ ਰੱਖੇ ਦਾ ਤਾਂ ਕੋਈ ਫਾਇਦਾ ਨਹੀਂ ਸੀਗਾ, ਉਹਦੀ ਜਗ੍ਹਾ ਆਪਾਂ ਨੇ ਹੁਣ ਹੋਰ ਆਂਡੇ ਰੱਖ ਦੇਣੇ ਆ। ਤੇ ਰਾਤੀ ਫਿਰ ਮੈਂ ਸਾਰੇ ਲਾਈਟ ਰਾਹੀਂ ਚੈੱਕ ਕਰਕੇ ਨਾ ਇੱਕ ਵਾਰ ਸਾਰੇ ਆਂਡੇ ਕੱਢਤੇ। ਮੈਂ ਤੁਹਾਨੂੰ ਆਂਡੇ ਦਿਖਾਉਣਾ। ਐਨੇ ਆਂਡੇ ਬਾਈ ਖਰਾਬ ਨਿਕਲ ਗਏ, ਦੇਖ ਲਓ। ਘੱਟੋ ਘੱਟ ਦੋ ਟਰੇਆਂ ਤਾਂ ਆਈਦੀਆਂ ਨਿਕਲ ਗਈਆਂ ਹਾਂ, ਜਿਹੜੇ ਆਪਣੇ ਚਕੋਰਾਂ ਦੇ ਦੋ ਟਰੇਆਂ ਤਾਂ ਬਾਈ ਚਕੋਰਾਂ ਹੀ ਨਿਕਲ ਗਈਆਂ। ਬਾਕੀ ਬਾਈ ਬੱਤਕਾਂ ਦੇ ਆਂਡੇ ਪਏ ਆ, ਸਾਰੇ ਬਾਈ ਖਰਾਬ ਹੋ ਗਏ। ਚਲੋ ਇਹ ਤਾਂ ਹੁਣ ਆਪਾਂ ਨੇ ਕੱਢਤੇ। ਤੇ ਕੱਲ ਬਾਈ ਸ਼ਾਮੀ ਮੈਂ ਲਿਆਇਆ ਸੀਗਾ ਚਕੋਰਾਂ ਦੇ ਆਂਡੇ ਹੋਰ, ਤੇ ਦੋ ਟਰੇਆਂ ਬਾਈ ਆਪਾਂ ਲਿਆਏ ਸੀਗੇ। ਤੇ ਇਹ ਹੁਣ ਬਾਈ ਲਾਉਣੇ ਆ ਮਸ਼ੀਨ ਵਿੱਚ। ਤੇ ਰਾਤੀ ਫਿਰ ਮੈਂ ਇੱਦਾਂ ਹੀ ਰੱਖਤੇ ਸੀਗੇ, ਮੈਂ ਕਿਹਾ ਪਤਾ ਨਹੀਂ ਹੁਣ ਕਿੰਨੇ ਕੁ ਦਿਨ ਪੁਰਾਣੇ ਹੋਣਗੇ, ਮੈਂ ਕਿਹਾ ਚਲੋ ਇਹਨਾਂ ਨੂੰ ਹੀਟ ਤਾਂ ਦਈਏ। ਤੇ ਤੇ ਉਹ ਬਾਈ ਆਂਡੇ ਆ ਜੈਪਨੀਜ਼ ਬੈਂਟਮ ਦੇ, ਤੇ ਦਸ ਆਂਡੇ ਆਪਾਂ ਨੇ ਉਹ ਲੈ ਕੇ ਆਏ ਸੀਗੇ, ਉਹ ਵੀ ਆਪਾਂ ਲਾਉਣੇ ਆ ਅੱਜ। ਤੇ ਬਾਕੀ ਬਾਈ ਇਹ ਦਸ ਹੋ ਗਏ ਟੋਟਲ, ਤਾਂ ਨਿਕਲੇ ਸਾਰੇ ਕਾਲੇ ਹੀ ਆ। ਤੇ ਇੱਕ ਨਿਕਲਿਆ ਉਹ ਚਿੱਟੇ ਰੰਗ ਦਾ, ਪਿਓਰ ਚਿੱਟਾ, ਠੀਕ ਹੈ ਜੀ। ਤਿੱਤਰ ਦਾ ਬਚਾ ਬਾਈ ਠੀਕ ਆ, ਬਿਲਕੁਲ ਤਿੱਤਰ ਦਾ, ਪਤਾ ਨਹੀਂ ਬਟੇਰ ਦਾ, ਇਹ ਬਿਲਕੁਲ ਠੀਕ ਆ। ਤੇ ਇਹਨੂੰ ਬਾਈ ਮੈਂ ਦਿਨ 'ਚ ਦੋ ਤਿੰਨ ਵਾਰ ਪਾਣੀ ਪਿਲਾ ਦਿੰਦਾ, ਇਹ ਤੇ ਪਤਾ ਨਹੀਂ ਹੁਣ ਵੀ ਹੁੰਦਾ ਜਾਂ ਨਹੀਂ ਹੁੰਦਾ, ਤਾਂ ਫਿਰ ਵੀ ਆਪਾਂ ਇਹਨੂੰ ਪਾਣੀ ਪਿਲਾ ਦਈਦਾ। ਇਹ ਵੀ ਆਪਣਾ ਬਾਈ ਤਿੰਨ ਰੰਗਾਂ ਐਨ ਸਹੀ ਆ, ਆਪਣਾ ਤੰਦਰੁਸਤ ਆ। ਤੇ ਜਿਹੜੇ ਬਚੇ ਬਾਈ ਇਹ ਨਿਕਲੇ ਆ ਨਾ ਸਾਰੇ ਸਹੀ ਹੋ ਨਿਕਲੇ ਆ, ਬਸ ਇੱਕ ਤਾਂ ਥੋੜ੍ਹਾ ਜਿਹਾ ਪੈਰ ਵਿੰਗਾ, ਉਹਨੇ ਵੀ ਤਕਰੀਬਨ ਸਹੀ ਹੋ ਜਾਣਾ। ਦਾਣਾ ਬਾਈ ਆਪਾਂ ਨੇ ਅਖਬਾਰਾਂ ਪਰੇ ਸਿੱਟਿਆ ਹੋਇਆ ਤੇ ਪਾਣੀ ਆਪਾਂ ਨੇ ਪਾਤਾ ਸੀਗਾ। ਤੇ ਮਸ਼ੀਨ ਹੋ ਗਈ ਬਾਈ ਖਾਲੀ। ਤੇ ਆ ਮੈਨੂੰ ਮੈਂ ਨਾ ਤਿੰਨ ਕੁ ਬੱਤਕਾਂ ਦੇ ਰੱਖੇ ਸੀਗੇ, ਇਹਨਾਂ ਦੀ ਮੈਨੂੰ ਥੋੜ੍ਹੀ ਸੰਭਾਵਨਾ ਲੱਗ ਰਹੀ ਵੀ ਜੇ ਨਿਕਲੂਗੇ, ਬਾਕੀ ਪਤਾ ਨਹੀਂ। ਤੇ ਇੱਧਰ ਖਾਲੀ ਹੋ ਗਏ, ਤੇ ਆਹ ਸਾਈਡ ਵੀ ਖਾਲੀ ਹੋ ਗਈ, ਆਹ ਤੀਜੇ ਨੰਬਰ ਵਾਲੀ ਟਰੇ ਵੀ ਖਾਲੀ ਹੋ ਗਈ ਪੂਰੀ।
ਤੇ ਇਹਨਾਂ ਵਿੱਚੋਂ ਨਿਕਲ ਰਹੇ ਆ। ਇਹ ਮੈਂ ਤੁਹਾਨੂੰ ਦੱਸਿਆ ਤਾਂ ਨਾ, ਜਿਹੜੀ ਆਪਾਂ ਨੇ murgi ਥੱਲੇ ਆਂਡੇ ਕੱਢੇ ਸੀਗੇ, ਇਹ ਉਹੀ ਆਂਡੇ ਆ। ਤੇ ਇਹਨਾਂ ਦੇ ਉੱਪਰ ਹੀ ਨਿਕਲੀ ਜਾਂਦੇ ਆ ਤੇ ਆਪਾਂ ਫਿਰ ਉੱਧਰ ਰੱਖੀ ਜਾਂਦੇ ਆ। ਇਹ ਆਪਾਂ ਉੱਧਰ ਥਰਮੋਕੋਲ ਵਾਲੀ ਮਸ਼ੀਨ 'ਚ ਆਪਾਂ ਨੇ ਆਂਡੇ ਰੱਖੇ ਨਹੀਂ ਹੈਗੇ, ਕਿਉਂਕਿ ਸਾਰੇ ਆਂਡੇ ਬਈ ਅੱਗੇ ਪਿੱਛੇ ਲੱਗੇ ਹੋਏ ਆ। ਜਿਹੜੀ ਥਰਮੋਕੋਲ ਵਾਲੀ ਮਸ਼ੀਨ ਆ, ਉੱਥੇ ਫਿਰ ਰੋਟੇਟ ਨਹੀਂ ਹੁੰਦੇ ਹੈਗੇ ਆਂਡੇ, ਫਿਰ ਆਪਾਂ ਇੱਥੇ ਹੀ ਰੱਖੇ ਹੋਏ ਆ, ਨਾਲ ਨਾਲ ਨਿਕਲੀ ਜਾਂਦੇ, ਫਿਰ ਆਪਾਂ ਉੱਧਰ ਛੱਡੀ ਜਾਂਦੇ ਆ। ਤੇ ਬਾਕੀ ਆਹ ਬੱਤਕਾਂ ਦੇ ਆ। ਤੇ ਆਹ ਥੋੜ੍ਹੇ ਜਿਹੇ ਮੈਨੂੰ ਹਿਸਾਬ ਨਾਲ ਲੱਗਦੀ ਆ ਵੀ ਚਕੋਰਾਂ ਦੇ ਆਂਡਿਆਂ ਵਿੱਚੋਂ ਸ਼ਾਇਦ ਨਿਕਲ ਜੂਗੇ, ਤੇ ਇਹ ਆਪਾਂ ਨੇ ਰੱਖੇ ਹੀ ਹੋਏ ਆ। ਬਾਈ ਮੈਨੂੰ ਲੱਗਦਾ ਨਾ ਜਿਹੜਾ ਆਹ ਚਕੋਰਾਂ ਦਾ ਆਂਡਾ ਨਾ, ਮੈਂ ਰਾਤੀ ਦੇਖਿਆ ਸੀਗਾ, ਇਹ ਨਾ ਠੋਰ ਲੱਗੀ ਹੋਈ ਸੀਗੀ। ਜਿਹੜਾ ਚਿੱਟਾ ਨਿਕਲਿਆ, ਇੱਕ ਮਿੰਟ, ਇਹ ਮੈਨੂੰ ਚਕੋਰ ਦਾ ਹੀ ਲੱਗਦਾ। ਹਾਂ ਬਾਈ, ਇਹ ਚਕੋਰ ਦਾ ਹੀ ਆ ਬੱਚਾ। ਆ ਦੇ ਇਹਦੀ ਆਵਾਜ਼ ਲੱਗੇ ਆ। ਮੈਂ ਵੀ ਕਹਾਂ ਵੀ ਚਿੱਟਾ ਕਿਵੇਂ ਨਿਕਲ ਗਿਆ ਸਾਰਾ। ਚਕੋਰ ਦਾ ਬਾਈ ਇਹ, ਮਨ ਤਾਂ ਲੱਗਿਆ ਕਿ ਸ਼ਾਇਦ ਨਾ murge ਚਕੋਰ ਦਾ ਬਾਈ ਇਹ, ਕਿਉਂਕਿ ਰਾਤੀ ਜਦੋਂ ਮੈਂ ਰੱਖ ਰਿਹਾ ਸੀਗਾ ਨਾ ਅੰਡੇ, ਤੇ ਇੱਕ ਨੂੰ ਨਾ ਠੋਰ ਲੱਗੀ ਹੋਈ ਸੀਗੀ। ਇਹ ਬਾਈ ਚਕੋਰ ਦਾ ਹੀ ਆਂਡਾ। ਚਲੋ ਇੱਕ ਤਾਂ ਨਿਕਲਿਆ, ਤੇ ਹੋਰ ਵੀ ਚੈੱਕ ਕਰ ਲੈਂਦੇ ਆ ਬਈ ਕਿਸੇ ਨੂੰ ਹੋਰ ਤਾਂ ਨਹੀਂ ਕੋਈ ਅੰਡੇ ਨੂੰ ਤੇੜ ਆਈ ਵੀ। ਹੋਰ ਤਾਂ ਬਾਈ ਕਿਸੇ ਨੂੰ ਲੱਗਦੀ ਨਹੀਂ ਹੈਗੀ। ਚਲੋ ਜੇ ਨਿਕਲ ਵੀ ਆ ਕੋਈ ਨਹੀਂ, ਥੱਲੇ ਹੀ ਕਰੂਗਾ, ਆਪਾਂ ਚੱਕ ਲਾਂਗੇ। ਐਂ ਬਾਈ ਇੱਕ ਦਿਨ ਦਾ ਪਤਾ ਨਹੀਂ ਲੱਗਦਾ ਹੈਗਾ, ਕਿਉਂਕਿ ਦੇਖ ਲਓ ਹੁਣ ਤੁਹਾਨੂੰ ਵੀ ਲੱਗੇ ਰਿਹਾ ਹੋਣਾ ਵੀ ਹੈ ਨਾ ਵੀ ਚੂਚਾ ਹੀ ਹੈ ਦੂਆ murgi ਦਾ, ਪਰ ਹੈ ਆਪਣਾ ਦੇਖ ਲਓ ਉਹ ਆ ਚਕੋਰ ਹੈ। ਚਲੋ ਚਿੱਟੇ ਰੰਗ ਦਾ ਆ ਗਿਆ। ਤੇ ਪਹਿਲਾਂ ਵੀ ਮੈਂ ਕਢਵਾਏ ਸੀਗੇ, ਪਿਛਲੇ ਤੋਂ ਪਿਛਲੇ ਸਾਲ ਮੈਂ ਕਢਵਾਏ ਸੀਗੇ, ਉਹ ਆਪਾਂ ਨੇ ਸੇਲ ਕਰਤੇ ਸੀਗੇ ਤੇ ਰੱਖੇ ਨੇ, ਕਿਉਂਕਿ ਮੇਰੇ ਪਾਸ ਜਗ੍ਹਾ ਨਹੀਂ ਸੀਗੀ ਰੱਖਣ ਨੂੰ, ਇਸ ਕਰਕੇ ਫਿਰ ਆਪਾਂ ਨੇ ਸੇਲ ਕਰਤੇ ਸੀਗੇ। ਚਲੋ ਹੁਣ ਆਪਾਂ ਰੱਖ ਵੀ ਲਵਾਂਗੇ ਤੇ ਨਾਲੇ ਸੇਲ ਵੀ ਕਰਾਂਗੇ। ਚਲੋ ਇੱਕ ਤਾਂ ਨਿਕਲਿਆ। ਹੁਣ ਤਾਂ ਬਾਈ ਆਪਾਂ ਗਿਆਰਾਂ ਬਾਰਾਂ ਵਜੇ ਹਨਾ ਕੂਲਰ ਚਲਾ ਦਿੰਦੇ ਆ, ਤੇ ਮਸ਼ੀਨਾਂ ਹੁਣ ਓਵਰਹੀਟ ਨਹੀਂ ਹੁੰਦੀਆਂ ਹੈਗੀਆਂ, ਤੇ ਆਪਣਾ ਬਾਈ ਕੰਮ ਵਧੀਆ ਚੱਲ ਰਿਹਾ ਕੂਲਰ ਨਾਲ। ਤੇ ਹੁਣ ਵਾਲੇ ਆਂਡੇ ਬਾਈ ਹੁਣ ਚੈੱਕ ਕਰਾਂਗੇ। ਤੇ ਹੁਣ ਬਾਈ ਥੋੜ੍ਹੀ ਜਿਹੀ ਇਮਿਊਨਿਟੀ ਵੀ ਵੱਧ ਗਈ ਹਨਾ। ਆਹ ਦੇਖ ਹੁਣ ਚੌਂਤਰ ਪੈਂਹਠ ਸੱਤ ਕਿੱਥੇ ਫਿਰਦੀ ਆ। ਉਹ ਬਾਈ ਬੱਤਕਾਂ ਦਾ ਤਾਂ ਆਪਣਾ ਚੱਲ ਰਹੀ ਪਾਲਟੀ ਤਾਂ ਮਸਤ ਆ ਉੱਥੇ।
ਤੇ ਬਾਕੀ ਬਾਈ ਸਫਾਈ ਕਰਨੀ ਪੈਣੀ ਅੱਜ ਫੇਰ, ਕਿਉਂਕਿ ਕੱਲ੍ਹ ਚੂਚੇ ਆਉਣੇ ਆ, ਕਿਉਂਕਿ ਚੂਚੇ ਤਾਂ ਤਕਰੀਬਨ ਘੰਟੇ ਦੇ ਇੱਕ ਬਾਅਦ ਆਪਣੇ ਸੇਲ ਹੋ ਜਾਂਦੇ ਆ। ਤੇ ਡੇਢ ਦੋ ਸੌ ਚੂਚਾ, ਡੇਢ ਤੋਂ ਦੋ ਸੌ ਚੂਚਾ ਨਾ ਆਪਣੇ ਪਾ ਬੰਦੇ ਨੇ ਨਾ ਇੱਕ ਜਾਂ ਦੋ ਦਿਨ ਲੇਟ ਲੈ ਕੇ ਜਾਣਾ, ਉਹ ਆਪਾਂ ਨੂੰ ਰੱਖਣਾ ਹੀ ਪੈਣਾ, ਕਿਉਂਕਿ ਉਹਨੂੰ ਬਾਈ ਬਾਈ ਨੂੰ ਪੈ ਗਿਆ ਕੰਮ ਤੇ ਕਹਿੰਦਾ ਵੀ ਮੈਂ ਦੋ ਦਿਨ ਬਾਅਦ ਤੁਹਾਨੂੰ ਮੈਂ ਲੈ ਜਾਵਾਂਗਾ ਚੂਚੇ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਰੱਖ ਲਾਂਗੇ farm 'ਚ। ਤੇ ਹਾਲੇ ਤਾਂ ਬਾਈ ਮਸ਼ੀਨ 'ਚ ਪਏ ਆ ਆਪਾਂ, ਦੁਪਹਿਰ ਤੇ ਬਾਅਦ ਰੱਖਾਂਗੇ ਇਹ ਆਂਡੇ। ਤੇ ਬਾਕੀ ਜੀ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ ਜੀ, ਤੇ ਧੰਨਵਾਦ ਜੀ।